ਜੀਭ ਨਹੀਂ ਹੋਇਆ।
ਓਏ, ਆ ਕੀ ਕਰਤਾ?
ਕੰਗਣਾ ਖੋਲ ਵੀਰਾ, ਤੇਰੀਆਂ ਸਾਲੀਆਂ ਦਾ ਬੰਨਿਆ। ਕੰਗਣਾ।
ਇਹ ਲੈ, ਇਹ ਲੈ।
ਤੇਰੀਆਂ ਸਾਲੀਆਂ ਦਾ
ਇਹ ਲੈ, ਮੈਂ ਚੜ ਗਿਆ ਏ, ਅੜ ਗਿਆ ਏ। ਜਿੱਤ ਗਿਆ ਏ, ਜਿੱਤ ਗਿਆ ਏ।
ਇੱਧਰ ਗਈਆ।
ਆ ਕੀ ਹੋ ਗਿਆ ਏ? ਇਹ ਕੀ ਹੋ ਗਿਆ ਏ?
ਵਿੱਚ ਹੀ ਡਿੱਗ ਪਈ ਦੁਬਾਰੇ।
ਦੁਬਾਰੇ ਵਿੱਚ ਡਿੱਗ ਪਈ। ਵਾਹ ਓ ਤੇਰੇ।
ਚਲੋ ਚਲੋ ਚਲੋ।
ਚਲੋ ਚਲੋ, ਦੁਬਾਰਾ ਮੈਂ ਕਿਹਾ ਹੋਰ।
ਬਾਈ, ਇੱਕ ਮਿੰਟ।
ਬਾਈ, ਮੈਂ ਡੇਗੂ, ਬਾਈ, ਮੈਂ ਡੇਗੂ।
ਬਾਈ, ਪਹਿਲਾਂ ਮੇਰੀ ਗੱਲ ਬਾਈ, ਪਹਿਲਾਂ ਮੇਰੀ ਗੱਲ ਸੁਣੋ।
ਸੁਣ।
ਤੇਰੇ ਨੌ ਵਾਲੇ ਵੱਡੇ ਨੇ ਨਾ ਦੇਖੀ ਖੂਨ ਕਰਤਾ।
ਬਾਈ, ਮੈਂ ਡੇਗੂਗਾ, ਬਾਈ, ਮੈਂ ਡੇਗੂ।
ਹੋਰ ਆ ਨਿਆਣੇ ਟੁੱਟ ਗਿਆ।
ਇਹ ਕਿਵੇਂ ਡੇਗੂਗਾ?
ਬਾਈ, ਮੈਂ ਬਾਈ, ਮੈਂ ਡੇਗੂ ਬਾਈ, ਐ ਕੀ ਗੱਲ ਹੋਈ ਯਾਰ?
ਤਾਂ ਕੁੜੀਆਂ ਦਾ ਵਿਹਾਰ ਹੁੰਦਾ ਬੰਦੇ।
ਨਹੀਂ ਭਾਈ, ਮੇਰਾ ਫੁੱਫੜ ਸਿੱਟੂ ਬਾਈ।
ਬਾਈ, ਮੈਂ ਡੇਗੂ ਬਾਈ, ਮੈਨੂੰ ਇਹ ਕੀ ਆ ਬਾਈ, ਤੁਸੀਂ ਦੱਸ ਦਿੰਦੇ ਹੋ।
ਬਾਈ, ਮੈਨੂੰ
ਤੁਸੀਂ ਓਏ ਮੇਰੇ ਤੂੰ ਆਪ ਸਿਆਣੀ ਬਿਆਣੀ ਐ, ਜਿਵੇਂ ਤੈਨੂੰ ਲੋਟ ਲੱਗਦਾ ਉਵੇਂ ਕਰ।
ਖੜ ਜਾਓ, ਖੜ ਜਾਓ। ਹੈਲੋ।
ਮੇਰੀ ਗੱਲ ਸੁਣ।
ਲੈ ਤੂੰ।
ਮੇਰੀ ਗੱਲ ਸੁਣ, ਤੂੰ ਆ ਇੱਥੇ ਆ ਜਾ ਪਾਪਾ।
ਬਿਹਾਰ।
ਹੋਰ ਹੋਰ, ਖੜ ਜਾ।
ਭਾਈ, ਮੇਰੀ ਗੱਲ ਸੁਣੋ, ਬੱਚੇ ਸੇ ਵੀ ਜ਼ਿਆਦਾ ਪਿਆਰ ਕਰਦਾ ਮੇਰਾ ਫੁੱਫੜ।
ਕਰਦਾ ਬਾਈ, ਕਰਦਾ।
ਬਾਈ, ਇਹ ਸਿੱਟੂ।
ਬਾਈ, ਮੈਂ ਨਹੀਂ ਬਾਈ, ਇਹਦਾ ਸਾਡੇ ਤਾਂ ਹੀ ਹੋ।
ਇਹ ਬਾਈ ਬੁੜੀਆਂ ਦਾ ਵਿਹਾਰ ਹੁੰਦਾ।
ਹਾਂ, ਹੋਰ।
ਨਹੀਂ ਨਹੀਂ ਜੀ, ਇਹ ਤਾਂ ਗਲਤ ਗੱਲ ਹੋ ਗਈ ਯਾਰ।
ਤੂੰ ਮਗਰੋਂ ਖੇਡ ਲੂਗਾ।
ਕੀਰਾ ਸੱਟ ਲਾਉਣ।
ਉਹ ਲੜਦੇ ਕਿਉਂ
ਕਿਹੜਾ ਕੋਈ ਕੁੜੀਆਂ ਨੂੰ ਕਰ ਲੈਣ ਤੇ ਫਿਰ ਸਿੱਟ ਲੂ। ਬਾਹਰ ਖੋਲ, ਤੇਰਾ ਮੈਂ ਵੱਡਾ ਡਰ ਤੇਰਾ ਨਾਲ ਇਹਨਾਂ ਦਾ ਰਾਂਡੀਆਂ ਨਾਲ ਚੰਗਾ।
ਮੇਰੀ ਗੱਲ ਸੁਣ, ਕੰਗਣਾ ਖੇਡ ਲੋ, ਜੇ ਬਾਹਰੇ ਨਿਕਲੇ ਹੀ ਨਾ।
ਉਹਦਾ ਵਿਚਾਰੀ ਬੋਲੀ ਆ ਉਹਨਾਂ ਦੀ ਬੋਲੀ ਆ ਜਾਂਦੀ ਆ, ਮੋਗਰਾ ਭੰਨ ਲੈਣੇ ਰਾਤ।
ਕਰ ਦੋ।
ਕਰਾ ਦੇ ਪੂਰੇ ਹੋ ਕੇ ਜਿਵੇਂ ਕਹਿਣੀ ਆ।
ਹਾਂ ਲੈ।
ਉਹ ਤੁਸੀਂ ਐਂ ਕਰੋ, ਖੜ ਜਾਓ। ਪਹਿਲਾਂ ਤਾਂ ਨਿਆਣੇ ਨੂੰ ਮੂਹਰੇ ਬਿਠਾਓ, ਗੋਦੀ 'ਚ ਬਿਠਾ ਬਈ ਨਿਆਣੇ ਨੂੰ।
ਇਹ ਭਾਈ ਤੂੰ ਕਰਨੈਲ ਟਿਕ, ਤੂੰ ਸਿਆਣਾ ਬਿਆਣਾ।
ਤੂੰ ਕਿਵੇਂ ਆਏਗਾ? ਛੱਡੀ ਮਾੜੇ ਤੇ ਪਰਾਂ।
ਹੈਂ, ਤੇਰਾ ਤੇ ਕੰਗਣਾ ਚ ਜੀਭ ਨਹੀਂ ਹੋਇਆ।
ਓਏ, ਆ ਕੀ ਕਰਤਾ ਓਏ, ਆ ਕੀ ਕਰਤਾ?
ਤੁਸੀਂ ਤਾਂ ਹਰ ਇੱਕ ਦਾ ਲੈ ਕੇ ਜਾ ਭਾਈ ਇਹਨੂੰ ਦੁਬਾਰੇ। ਕੀ ਚੱਜ ਕਰਦੇ ਇਹ ਇੱਥੇ ਲੜ ਲੜਾਈਆਂ ਕਾਰਜ ਵਿਹਾਰਾਂ ਤੇ।
ਗੱਲ ਕੀ ਆ ਓਏ?
ਕੀ ਕੀਤਾ ਬੰਦਿਆਂ ਨੇ?
ਛੱਡ ਤਾਂ ਦੇ।
ਆ ਵੀ ਇੱਧਰ ਤੂੰ ਆ ਚੱਲ।
ਜਲੂਸ ਕਰਤਾ, ਜਲੂਸ ਨਹੀਂ ਕਰਤਾ ਇਹਨਾਂ ਨੇ, ਸਾਰਾ ਕੰਮ ਖਰਾਬ।
ਕੁੱਤਾ ਹਰਾਮਾ।
ਹਾਂ।
ਕੁੱਤਾ ਹਰਾਮ ਦਾ।
ਕੀ ਵਿਹਾਰ ਕਰਦੇ ਨੇ ਤੁਹਾਡੇ?
ਉਹ ਸਾਰਾ ਕੰਮ ਖਰਾਬ ਕਰਦੇ।
ਖੜ ਜਾ।
ਹਟੋ ਹਟੋ।
ਚੱਲ ਕਰ।
ਹਟੋ, ਕੀ ਚੱਜ ਕਰਦੇ ਨੇ?
ਚੱਲ ਕਰ।
ਆ ਕੰਮ।
ਚੱਲ ਕਰ।
ਇਹਦਾ ਕਿਉਂ ਜਲੂਸ ਕੱਢਿਆ ਏ? ਇਹਦਾ ਕਿਉਂ ਕਰਤਾ?
ਚਲੋ ਤੁਸੀਂ।
ਹਾਂ, ਸਾਰਾ ਕੰਮ।
ਤੁਹਾਨੂੰ ਸ਼ਰਮ ਨਹੀਂ ਆਉਂਦੀ ਮਾੜੀ ਮੋਟੀ?
ਇੱਕ ਮਿੰਟ ਇੱਥੇ ਖੜੋ, ਮੈਂ ਆਉਣਾ, ਇੱਕ ਮਿੰਟ।
ਕੀ ਜਲੂਸ ਕੱਢਿਆ ਤੁਸੀਂ ਨੇ?
ਸਾਰੇ ਕਾਸੇ ਦੀ ਪੱਟੀ ਮੇਸ ਕਰ।
ਸਾਰੇ ਵਿਹਾਰ ਵਿੱਚ ਹੀ ਰੋਲ
ਉਹ ਮੈਂ ਕੀ ਕਰਿਆ ਏ?
ਅਦੀ ਭੈਣ ਦੀ ਰੱਖਦੀ ਇਹਨਾਂ ਦੀ, ਮੇਰਾ ਜਲੂਸ ਕਰਤਾ ਲੈ ਲੈ।
ਸਾਰੇ ਵਿਹਾਰ ਰੋਲ ਦੇ ਵਿੱਚ।
ਆਏ ਬਿਹਾਰ ਕਰ
ਗਲਤ ਗੱਲ ਹੈ ਬਾਈ, ਗਲਤ ਗੱਲ ਹੈ, ਥੋੜੀ ਹੁੰਦਾ ਹੈਗਾ।
ਕੰਮ ਇਹ ਤੀਵੀਆਂ ਦਾ ਹੁੰਦਾ, ਬੰਦਿਆਂ ਤੋਂ ਕੀ ਕਰਾਉਣਾ ਤੂੰ ਕਾਹਤੋਂ?
ਮੈਂ ਕਹੀ ਜਾਂਦਾ।
ਇਹ ਬਾਈ ਤੂੰ ਦੀ ਵਾਹ ਚੱਲ ਆਪਦਾ ਸਰੀਕਾ ਕਬੀਲੇ ਵਿੱਚ ਚਾਹੀਦਾ ਤੈਨੂੰ।
ਤੂੰ ਕਿਉਂ ਪਾਈ ਜਾਂਦਾ ਮੱਛਰੀ ਚ?
ਮੂੰਹ 'ਚ ਖੱਪਲ ਪਾਏਗਾ ਮੇਰੇ, ਮੈਂ ਕਹੀ ਜਾਂਦਾ ਸੀਗਾ ਵੀ ਨਾ ਬੁਲਾਓ ਇਹਨਾਂ ਨੂੰ।
ਨਾ, ਇਹ ਗਲਤ ਗੱਲ ਹੈ ਇਹਨਾਂ ਦੀ।
ਆ ਫੇਰ ਆ ਗਿਆ।
ਸਾਗਨਾ ਦਾ ਕੰਮ ਆ, ਫੇਰ ਆ ਗਿਆ ਸਿਆਣਾ ਬਿਆਣਾ।
ਮੈਂ ਪੈਰ ਦੀ ਫਰਿੱਜ 'ਚ ਵੜ ਜਾ ਮੈਂ।
ਵੜ ਜਾ, ਵੜ ਜਾ, ਪ੍ਰੀਤੋਂ ਉੱਤੇ ਚੜ ਜਾ।
ਮੈਂ ਤਾਂ
ਮੇਰੀ ਗੱਲ ਸੁਣ ਮੈਨੂੰ।
ਖਬਰਦਾਰ ਨੇ ਮੇਰੇ ਜਵਾਕ।
ਸਾਰਾ ਦਾ।
ਆ ਜਾ ਬਾਹਰ ਆ ਜਾ ਤੂੰ।
ਮੇਰਾ ਖੂਨ ਚੱਲ ਗਿਆ, ਮੇਰਾ ਖੂਨ ਚੱਲ ਗਿਆ।
ਬਾਹਰੇ ਜਾਓ, ਬਾਹਰੇ ਬਾਹਰੇ।
ਚੱਲ ਨੀ ਤੂੰ।
ਬਾਹਰੇ ਹੋ ਜਾਓ।
ਵਿਆਹਾਂ 'ਚ ਵੀ ਨੀ ਟਿਕਦੇ, ਘਰੇ ਲੜ ਲਿਆ ਕਰੋ ਜਿਹੜਾ ਲੜਨਾ।
ਸਾਲੇ ਹੋਏ ਨੇ ਕੰਗਣਿਆਂ ਦੇ।
ਹਾਂ।
ਚੱਲ।
ਮੈਂ ਕੀ ਕਿਹਾ?
ਚੱਲ।
ਇੱਥੇ ਖੜੇ ਹੋ ਸਾਰੇ, ਇੱਥੇ ਖੜੇ ਹੋ।
ਤੇਰਾ ਤੂੰ ਧੂੰਆਂ ਨਿਕਲੀ ਜਾਂਦਾ ਮਨ ਦੇਖ ਦੇਖ।
ਨਹੀਂ ਤਾਂ ਕਰਨੈਲ ਰੱਖੀ ਵੀ ਦਾ ਨਾਲ ਸਿਕਿਉਰਿਟੀ ਨਾ, ਉਹਦੀ ਸਿਕਿਉਰਿਟੀ ਦਾ ਭਾਰਾ ਮੈਨੂੰ ਤਾਂ ਕੰਮ।
ਇਹ ਜੀ ਟੱਟੂ ਦੀ ਸਿਕਿਉਰਿਟੀ 20 ਫਿਰਦੀ ਨੇ।
ਸਾਰੇ
ਸਿਆਣਾ ਬਿਆਣਾ, ਸਿਆਣਾ ਬਿਆਣਾ ਜਲੂਸ ਕੱਢਦਾਗਾ।
ਇਹ ਬਹੁਤ ਗਲਤ ਵੇ ਬਸ।
ਨਹੀਂ, ਮੈਨੂੰ ਤਾਂ ਛੱਡ ਦੇ ਇਹਨੂੰ ਕੁੱਤਿਆਂ।
ਸਾਰਾ ਸ਼ਗਨ ਖਰਾਬ ਕਰਕੇ ਜਵਾਕ ਦਾ, ਸਾਰਾ ਨਹੀਂ ਕਰਕੇ।
ਮੇਰਾ ਘੋਟਣਾ ਕਿੱਥੇ ਆ?
ਇਹ ਤਾਂ ਬਹੁਤ ਗਲਤ ਬਸ।
ਕਿਹੜਾ ਹੋਣਾ?
ਬਸ ਕੋਈ ਨਾ।
ਹਜੇ ਤਾਂ ਬੇਟਾ, ਹਜੇ ਤਾਂ ਮੈਂ ਖੇਡਣਾ ਤੀ।
ਮੈਂ ਤੇਰੀ ਬੀੜੀ ਦੇਣੀ ਸੀ, ਬੀੜੀ ਬੱਟਾ ਕਰਨਾ, ਤੇਰੀ ਵਾਰੀ ਦੀ ਇਦੂ ਬਾਅਦ।
ਉਹੀ ਤਾਂ ਗੱਲ ਹੈ।
ਇਹ ਬਾਈ- ਇਹ ਤਾਂ ਜਲੂਸ ਕੱਢੇ ਭਾਈ, ਤੇਰੇ ਤਾਂ ਪਹਿਲੀ ਬਥੇਰਾ ਕੱਢਤਾ ਤੇ ਉਹਨੇ ਕੱਢਤਾ ਤੇ ਉਹਦੇ ਵਿਆਹ ਵਾਲੇ ਦਿਨ, ਅੱਜ ਕੰਗਣੇ ਵਾਲੇ ਦਿਨ ਰਹਿੰਦਾ ਖੁੰਦਾ ਇਹਨਾਂ ਨੇ ਕੱਢਤਾ।
ਤਾਈ ਮੇਰੀ ਗੱਲ ਸੁਣ ਲੈ, ਇਹਨਾਂ ਨੇ ਜਲੂਸ ਕੱਢਤਾ। ਉਹ ਕੰਕਣੇ ਵਾਲੀ ਕਿੱਥੇ ਆ?
ਉਹ ਤਾਂ ਉਧਰ ਬਿਠਿਆ ਸੀ।
ਖਬਰਾਂ ਕਿੱਥੇ ਆ?
ਬਿਰਕ।
ਕੀ ਸੱਪ ਲੜ ਗਿਆ।